ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ।
ਤੇ ਸਰ, ਅੱਜ ਮਾਤਾ ਜੀ ਹੁਣ ਲੈ ਕੇ ਵੋਟ ਪਾਉਣ ਆਏ ਹੋ ਤੇ ਕਿਵੇਂ ਦੇਖਦੇ ਹੋ ਵੋਟਾਂ ਦੇ ਦਿਨ ਨੂੰ?
ਵੋਟਾਂ ਦੇ ਦਿਨ ਬਹੁਤ ਵਧੀਆ ਆ, ਕਿਉਂਕਿ ਸਾਡਾ ਇਹ ਵੋਟ ਪਾਉਣਾ ਅਧਿਕਾਰ ਹੈਗਾ ਆ। ਦੇਖੋ, ਇੰਨੀ ਧੁੱਪ ਦੇ ਵਿੱਚ ਵੀ ਅਸੀਂ ਮੰਮੀ ਜੀ ਨੂੰ ਲੈ ਕੇ ਆਏ ਆ ਵੋਟ ਪਾਉਣ। ਬਾਕੀ ਸਰਕਾਰ ਨੂੰ ਵੀ ਚਾਹੀਦਾ ਕਿ ਦੇਖੋ, ਸਿਆਣਾ ਬੰਦੇ ਇੰਨੀ ਧੁੱਪ ਦੇ ਵਿੱਚ ਵੀ ਵੋਟ ਪਾਉਣ ਆਏ ਆ, ਇਹਨਾਂ ਨੂੰ ਪੂਰੇ ਅਧਿਕਾਰ, ਇਹਨਾਂ ਨੂੰ ਜੋ ਵੀ Facility
ਸਾਡੇ ਹੈਗੇ ਆ, ਸਾਡਾ ਸੜਕ ਦਾ ਅਧਿਕਾਰ ਹੈ। ਆਦਰਸ਼ ਨਗਰ ਕਲੋਨੀ ਤੋਂ ਮੈਂ ਬੋਲ ਰਹੀ ਹਾਂ, ਸੁਲਿੰਦਰ ਕੌਰ।
ਹਾਂਜੀ।
ਸੁਲਿੰਦਰ ਕੌਰ ਮੇਰਾ ਨਾਮ ਹੈ। ਘੱਟੋ ਘੱਟ ਮੇਰੀ 85 ਸਾਲ ਦੀ ਉਮਰ ਹੋ ਗਈ ਹੈ, ਤਾਂ ਮੈਂ ਇੰਨੀ ਧੁੱਪ ਵਿੱਚ ਫੋਟੋ ਪਾਉਣ ਆਈ ਹਾਂ ਤੇ ਸਾਡੀ ਹਜੇ ਤੱਕ ਸੜਕ ਵੀ ਨਹੀਂ ਬਣੀ ਹੈਗੀ। ਸਾਰੀਆਂ ਸਰਕਾਰਾਂ ਨੂੰ ਅਸੀਂ ਵੋਟਾਂ ਪਾਈਆਂ, ਪਰ ਸਾਡੀ ਕਿਸੇ ਸਰਕਾਰ ਨੇ ਵੀ ਨਹੀਂ ਸੁਣੀ। ਸਾਨੂੰ ਇਹ ਸਾਡਾ ਬਾਰ-ਬਾਰ ਕਹਿਣਾ ਵਾ, ਜੇ ਸਾਡੀ ਵੋਟ ਐਤਕੀ ਬੇਕਾਰ ਗਈ ਤਾਂ ਅਸੀਂ ਕਦੀ ਵੀ ਵੋਟ ਨਹੀਂ ਪਾਵਾਂਗੇ। ਆਦਰਸ਼ ਨਗਰ ਕਲੋਨੀ ਦਾ ਇਹ ਕਹਿਣਾ ਵਾ।
ਤੇ ਚੋਣ ਨਿਸ਼ਾਨ ਦਿਖਾ ਦੋਗੇ, ਵੋਟ ਜਿਹੜੀ ਪਾਈ ਹੈ ਜੀ?
ਚੋਣ ਨਿਸ਼ਾਨ ਹੈ।
ਆਹ ਵੋਟ ਜਿਹੜਾ ਲਾਈ ਆ।
ਜਿਹੜੇ ਉਂਗਲ ਤੇ ਨਿਸ਼ਾਨ ਲਾਇਆ, ਉਂਗਲ ਤੇ।
ਉਂਗਲ ਤੇ ਨਿਸ਼ਾਨ ਲਾਇਆ।
ਉਂਗਲ ਤੇ ਨਿਸ਼ਾਨ ਲਗਾਇਆ ਜਿਹੜਾ।
ਹਾਂਜੀ, ਆਹ ਦੇਖੋ।
ਠੀਕ ਹੈ ਜੀ।